ਦੀ ਤਰਫੋਂ arsh bhaloor ਦੀ ਧਰਤੀ ਦਾ ਕਹਿੰਦੇ ਘੋੜਿਆਂ ਦਾ ਜੇਤੂ ਹੈ, ਮੋਟਰਸਾਈਕਲਾਂ ਦਾ ਜੇਤੂ, ਚਾਰ ਜਾਫੀ ਕਹਿੰਦੇ ਇੱਕ ਨੌਜਵਾਨ ਖਿਡਾਰੀ ਦਾ ਇੰਤਜ਼ਾਰ ਕਰਦੇ ਹੋਏ। ਚਿੱਟੇ ਕੱਛੇ ਦੇ ਵਿੱਚ ਕਹਿੰਦੇ pali ਹੈ ਮੇਰੇ ਵੀਰੋ, ਲਾਲ ਕੱਛੇ ਦੇ ਵਿੱਚ ਜੰਗੀਆਣੀ ਹੈ gurprit ਦਾ ਛੋਟਾ ਵੀਰ ਕਹਿੰਦੇ kulwinder. ਨਾਲ ਮੈਂ ਦੇਖ ਲਿਆ ਵੀ ਆਹ ਹੈ gurprit ਜੰਗੀਆਣੀਆਂ, ਪਰ ਪੁਆਇੰਟ ਜਿਹੜਾ arsh bhaloor ਵਾਲੇ ਦਾ।
ਜਿਹਦੇ ਵਿੱਚ ਹੁਣ ਤੱਕ ਵੱਜਿਆ।
ਲਓ
ਕਹਿੰਦੇ ਨੇ ਕੌਡੀ ਪਾ ਕੇ ਵਾਪਸ ਮੁੜਦਾ ਹੋਇਆ ਨੌਜਵਾਨ bhaloor ਪਿੰਡ ਵਾਲਾ ਅਰਸ਼। ਚੱਲ ਨੌਜਵਾਨ, ਧਰਤੀ ਮਾਂ ਨੂੰ ਨਮਸਕਾਰ ਕਰ, ਮੱਥਾ ਟੇਕ, ਵਾਹਿਗੁਰੂ ਧਿਆ ਕੇ ਫਾਈਨਲ ਮੈਚ ਦੀ ਪਹਿਲੀ ਕਬੱਡੀ ਪਾਈ ਆਪਣੇ ਵੱਲੋਂ, ਜੰਗੀਆਣੇ ਦੇ ਵੱਲੋਂ ਨੌਜਵਾਨ gurpinda samdh bhai ਦੀ ਧਰਤੀ ਦਾ। ਚਾਰ ਜਿਹੜੇ ਜਾਫੀ ਨੇ, ਚਾਰਾਂ ਦੇ ਵਿੱਚੋਂ ਇੱਕ ਨਹੀਂ, ਦੋ ਨਹੀਂ, ਤਿੰਨ ਨੇ ਵੱਧ ਕੇ ਕੋਸ਼ਿਸ਼ ਕੀਤੀ ਔਰ ਲਾਈਨਮੈਨ ਨੇ ਫੈਸਲਾ ਦਿੱਤਾ ਕਿ ਪੁਆਇੰਟ ਧਾਵੀ ਦੇ ਖਾਤੇ ਦੇ ਵਿੱਚ ਡਿਕਲੇਅਰ ਹੋਵੇਗਾ। jagat singh wala ਪਿੰਡ ਇਸ ਨੌਜਵਾਨ ਦਾ, ਮੁਕਤਸਰ ਜ਼ਿਲ੍ਹੇ ਦਾ। ਕਹਿੰਦੇ ਨੇ ਮਾਣ ਵਾਲੀ ਗੱਲ ਸੀ ਕਿ ਕਾਲਾ ਥਾਂਦੇਵਾਲ ਦੀ ਧਰਤੀ ਦਾ ਫੰਨੇ ਖਾਂ ਧਾਵੀ, ਮੁਕਤਸਰ ਜ਼ਿਲ੍ਹੇ ਦਾ ਪਿੰਦਾ ਬਰੀਵਾਲ ਦੀ ਧਰਤੀ ਦਾ ਫੰਨੇ ਖਾਂ ਧਾਵੀ, ਮੁਕਤਸਰ ਜ਼ਿਲ੍ਹੇ ਦਾ ਰਾਣੀਵਾਲ ਦੀ ਧਰਤੀ ਦਾ ਕੋਨੀ ਫੰਨੇ ਖਾਂ ਮੇਰੇ ਵੀਰੋ ਧਾਵੀ ਔਰ ਆ ਮੁਕਤਸਰ ਦੀ ਧਰਤੀ ਦਾ ਨੌਜਵਾਨ kanu ਫੰਨੇ ਖਾਂ ਧਾਵੀ, ਸਰ ਦੀ ਧਰਤੀ ਦਾ ਖਿੜਕੀਆਂ ਵਾਲੇ ਦਾ ਪੀਟੀ, ਇਹ ਵੀ ਫੰਨੇ ਖਾਂ ਧਾਵੀ।
ਲਓ ਕਹਿੰਦੇ ਵੀ ਖਿੜਕੀਆਂ ਵਾਲਾ ਪਿੰਡ ਜੱਟ ਦਾ, ਹੱਥ ਲਾ ਕੇ ਆਉਂਦੇ ਧੂੰਦਾ ਪੱਟਦਾ, ਖਿੜਕੀਆਂ ਵਾਲਾ ਪਿੰਡ ਜੱਟ ਦਾ। ਉਧਰ gurprit ਜੀਤੇ ਵਾਲਾ ਆਖਦਾ ਵੀ ਜੰਗੀਆਣੀਆਂ gurprit ਜਿੰਨੇ ਜੱਫੇ ਲਾਵੇਗਾ ਪਰ ਜੱਫੇ ਦਾ 100 ਰੁਪਏ ਦਿੱਤਾ ਜਾਣਾ ਮੇਰੇ ਵੀਰੋ gurprit ਜੀਤੇ ਵੱਲੋਂ।
ਡੀਆਰ ਬ੍ਰੈਡ ਕੰਪਨੀ ਦੇ ਵੱਲੋਂ ਕਹਿੰਦੇ bhaloor ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ ਪਰ ਜੱਫੇ ਦੇ ਉੱਤੇ 100 ਰੁਪਈਆ ਹੋਵੇਗਾ ਡੀਆਰ ਬ੍ਰੈਡ ਕੰਪਨੀ ਦੇ ਵੱਲੋਂ। ਔਰ bhaloor ਪਿੰਡ ਵਾਲਾ ਕੁਲਦੀਪ ਸਿੰਘ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ, ਅਰਸ਼ ਤੇ ਕੁਲਦੀਪ ਦੇ ਦੋ ਭਾਈਆਂ ਦੀ ਜੋੜੀ ਖੇਡ ਦੇ ਮੈਦਾਨ ਦੇ ਵਿੱਚ ਕੌਡੀ ਦੀ ਗੱਲ ਕਰਦੀ ਹੋਈ। ਸਾਹਮਣੇ ਮੈਂ ਦੇਖਾਂਗਾ ਕਿ ਚਾਰ ਜਿਹੜੇ ਜਾਫੀ ਨੇ ਮਾਂ ਖੇਡ ਕਬੱਡੀ ਦੇ ਧੂਆਂ ਧਾਰ ਅਟਲ, ਦੋ ਗਿੱਲ ਪਰਿਵਾਰ ਦੇ, ਇੱਕ pali ਦਾ ਉਜਣ। ਆਹ ਦੇਖ ਰਿਹਾ kulwinder ਸਿੰਘ ਪੰਜ ਗੜਾਈ ਦੇ ਕਬੱਡੀ ਕੱਪ ਮਾਣ ਹੋਇਆ ਗੱਡੀ ਦੇ ਅੰਕ ਧਾਵੀ ਦੇ ਖਾਤੇ।
ਆ ਚੱਲੇ ਕਹਿੰਦੇ ਵੀ ਸਮਾਲ ਭਾਈ ਪਿੰਡ ਵਾਲਾ ਮੇਰੇ ਵੀਰੋ gurpinder ਸਿੰਘ ਪਿੰਡਾ, ਜਿਸ ਪਿੰਡ ਦੇ ਅਵਤਾਰ ਸਿੰਘ ਜੀ ਸਮਾਲ ਭਾਈ ਉੱਘੇ ਸਮਾਜ ਸੇਵੀ ਮੇਰੇ ਵੀਰੋ, ਇੱਕ ਨਹੀਂ ਅਨੇਕਾਂ ਕਬੱਡੀ ਖੇਡ ਮੇਲਿਆਂ ਨੂੰ ਸਪਾਂਸਰ ਕੀਤਾ ਜਿਨ੍ਹਾਂ ਨੇ। ਲਓ ਖੇਡ ਮੈਦਾਨ ਵਿੱਚ ਉਸੇ ਮਹਾਨ ਸ਼ਖਸੀਅਤ ਦਾ ਪੇਂਡੂ ਹੈ, ਕਹਿੰਦੇ sona ਬੰਦ ਡੋੜ ਪਿੰਡ ਵਾਲਾ ਆਉਣੇ ਰੀਸਾਂ ਪੁਆਇੰਟ ਜਿਹੜਾ ਜਾਫੀ ਦਾ ਬੰਦ ਡੋੜ ਵਾਲੇ ਸੋਨੇ ਦੇ ਲਈ। ਦੇਖ ਲੈ ਵੀ ਦਰਸ਼ਕ ਕੀ ਤਾੜੀਆਂ ਤੇ ਕਿਲਕਾਰੀਆਂ ਹੱਲਾ ਸ਼ੇਰੀਆਂ ਦੇ ਰਹੇ ਨੇ ਇਸ ਜਾਫੀ ਨੂੰ। ਲਓ ਪੁਆਇੰਟ ਜਿਹੜਾ ਜਾਫੀ ਦਾ। ਉਧਰ ਸਮਾਲ ਭਾਈ ਵਾਲਾ ਜਿੰਮੀ ਬਾਗੜੀ ਵੀ ਵੱਡੇ ਮਾਣ ਕਰਦਾ ਮੇਰੀ ਵੀਰੋ, ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਧੰਨਵਾਦ ਹੈ। ਅਰਸ਼ ਇਸ ਵੇਲੇ bhaloor ਪਿੰਡ ਦਾ ਵੱਲ ਕਬੱਡੀ ਪਾਉਂਦਾ ਹੈ, ਗਹਿਰਾ ਛਾਂਟਵਾ ਸਰੀਰ ਉੱਚਾ ਕੱਦ ਦਾ ਹੋ ਜਾਂਦਾ, ਦੋਨਾਂ ਪੱਟਾਂ ਤੋਂ ਥੋੜਾ ਜਿਹਾ ਕੱਚਾ ਤਾਂ ਨੂੰ ਕੀਤਾ ਹੈ। ਔਰ ਦੇਖਣਾ ਵੀ ਉਧਰ ਜੰਗੀਆਣੀਆਂ ਗੁਰਪ੍ਰੀਤ ਸਿੰਘ ਦੇਖ ਲੈ ਵੀ ਬਾਅਦ ਕੋਸ਼ਿਸ਼ ਕਰਦਾ, ਪਰ ਪੁਆਇੰਟ ਜਿਹੜਾ ਭਲੂਰ ਵਾਲੇ ਅਰਸ਼ ਦੇ ਹਿੱਸੇ ਹੈ। ਚੱਲ ਵੀ ਜਵਾਨਾ ਪਾ ਵੀ ਕਬੱਡੀ ਖੇਡ ਮੈਦਾਨ ਵਿੱਚ ਦੇਖ ਲੈ ਵੀ ਇਸ ਵੇਲੇ ਖਿੜਕੀਆਂ ਵਾਲੀ ਦੀ ਧਰਤੀ ਦਾ ਪੀਟੀ ਲੈ ਵੀ ਜਸਵਿੰਦਰ ਸਿੰਘ ਦੱਸ ਵੀ ਕਿਹੜੇ ਕੋਚ ਦਾ ਚੰਗਾ ਖਿਡਾਰੀ ਆ।
ਹੈ ਸਾਧੂ ਸਿੰਘ ਚੱਠੇ ਦਾ ਚੇਲਾ ਬਾਲਕਾ, ਨੀਲੇ ਨਸ਼ਈ ਦਾ ਭਾਈ ਕਹਿ ਲਈਏ ਮੇਰੇ ਸਤਿੰਦਰਪਾਲ ਸਿੰਘ ਪੀਟੀ ਖਿੜਕੀਆਂ ਵਾਲੀ ਦੀ ਧਰਤੀ ਦਾ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰਲੇ ਪਾਸੇ sona ਬਾਂਦਰਡੋਰ ਵਾਲਾ, ਇੱਕ ਪਾਸੇ ਸਤਿੰਦਰਪਾਲ ਪੀਟੀ ਤੇ ਦੂਜੇ ਪਾਸੇ ਬਾਂਦਰਡੋਰ ਵਾਲਾ। ਅੰਕ ਪੀਟੀ ਦੇ ਹਿੱਸੇ ਹੈ, ਅੰਕ ਸਤਿੰਦਰਪਾਲ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਚੱਲ ਵੀ ਨਾ ਨਾ ਪਾਗਲੀ ਕੌਡੀ, ਖੇਡ ਕਬੱਡੀ ਫੁਰਤੀ ਦੀ ਹੈ, ਕੰਮ ਭਿੜਨਾ ਝੋਟੇ ਦਾ, ਉਹ ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲੰਗੋਟੇ ਦਾ, ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ, ਅੱਜ ਮੇਲੀ ਬਣ ਕੇ ਵੇਖ ਮੇਲੀਆ, ਮੇਲਾ ਯਾਰਾਂ ਦਾ। ਆ ਵੇਖ ਲੈ kanu ਜਗਤ ਸਿੰਘ ਵਾਲੇ ਦੀ ਧਰਤੀ ਦਾ ਜਸਵਿੰਦਰ ਸਿੰਘ ਅੰਕ ਲੈ ਕੇ ਭੱਜਦਾ ਹੋਇਆ।
ਲਓ ਕਹਿੰਦੇ ਵੀ ਉਸ ਵੇਲੇ ਸਮਾਲ ਭਾਈ ਵਾਲਾ gurpinda ਗਰਮ ਪਕੌੜੇ, ਤਲੀ ਜਲੇਬੀ, ਲੱਡੂ ਵੇਸਣ ਦੇ, ਭੰਗ ਘੋਲ ਕੇ ਪੀਤੀ ਬੀਬੀ ਰਹਿ ਗਈ ਸਟੇਸ਼ਨ ਤੇ, ਸਿਰ ਪੜਵਾਈ ਫਿਰਦਾ ਨਹੀਂ ਮੁੰਡਾ ਸਰਦਾਰਾਂ ਦਾ, ਆ ਮੇਲਣ ਬਣ ਕੇ ਵੇਖ ਮੇਲਣੇ ਮੇਲਾ ਯਾਰਾਂ ਦਾ। ਅੱਜ ਦੀਆਂ ਵੱਡੀਆਂ ਰੌਣਕਾਂ ਮੇਰੀ ਵੀਰੋ Romana Ajit Singh ਦੀ ਧਰਤੀ ਦੀਆਂ। ਕਹਿੰਦੇ ਬਾਬਾ ਸ਼ੇਖ ਫਰੀਦ ਦੀ ਚਰਨ ਛੋਹ ਪ੍ਰਾਪਤ ਧਰਤੀ ਜ਼ਿਲ੍ਹਾ ਫਰੀਦਕੋਟ ਦਾ ਲਾਸਟ ਪਿੰਡ ਪੈ ਜਾਂਦਾ ਮੇਰੀ ਵੀਰੋ। ਲਓ ਖੇਡ ਮੈਦਾਨ ਵਿੱਚ ਦੇਖ ਲੈ ਵੀ ਉਸ ਵੇਲੇ ਨਾਲ ਦੇ keepa bhaloor ਵਾਲਾ ਵੱਲ ਕਬੱਡੀ ਪਾਉਂਦਾ ਹੋਇਆ। ਫਾਈਨਲ ਮੈਚ ਕਬੱਡੀ 75 ਕਿਲੋ ਭਾਰ ਦੀਆਂ ਦੋਨੋਂ ਟੀਮਾਂ ਦੇ ਖਿਡਾਰੀਆਂ ਨੂੰ ਲਾਸਟ ਕਾਲ ਹੈ, ਜਲਦੀ ਟੀਮਾਂ ਗਰਾਊਂਡ ਵਿੱਚ ਆ ਜਾਣ। ਉਧਰ ਗੀਤਾ ਕੋਟ ਕਰੋੜ ਤੇ ਮਣੀ ਤੂਰ ਵਾਲਾ ਫੈਸਲਾ ਕਰ ਰਿਹਾ ਹੈ ਵੀ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਹੈ। ਚੱਲ ਵੀ ਜਵਾਨਾ ਪਾ ਵੀ ਕਬੱਡੀ। ਸੁਖਮੰਦਰ ਸਿੰਘ ਜੰਗੀਆਂ ਨੇ ਪਿੰਡ ਦਾ ਮੇਰੀ ਵੀਰੋ ਵੱਧ ਕਬੱਡੀ ਪਾਉਂਦਾ ਜਿੱਥੇ ਕੈਨੇਡਾ ਦੇ ਵਿੱਚ ਖੇਡਿਆ। ਲਓ ਸੁਖਮੰਦਰ ਇਸ ਵੇਲੇ ਜੰਗੀਆਣੀਆਂ ਵੱਧ ਕੇ ਕਬੱਡੀ ਪਾਉਂਦਾ ਹੋਇਆ। ਉਧਰਲੇ ਪਾਸੇ ਕਹਿੰਦੇ ਬਸੰਤ ਭਲੂਰ ਵਾਲੇ ਨੇ ਕੀਤੀ ਹੈ ਟਰਾਈ। ਲਓ ਸਾਹਮਣੇ ਦੇਖ ਲੈ ਵੀ ਸੁਖਮੰਦਰ ਜੰਗੀਆਣੀਆਂ ਪੁਆਇੰਟ ਜੋੜਦਾ ਆਪਣੀ ਟੀਮ ਦੇ ਲਈ।
DR ਬ੍ਰਿਟ ਕੰਪਨੀ ਦੇ ਵੱਲੋਂ 100 ਰੁਪਇਆ ਹੋਵੇਗਾ ਭਲੂਰ ਦੇ ਹਰ ਇੱਕ ਖਿਡਾਰੀ ਦੇ ਲਈ, ਜਿਹੜਾ ਵੀ ਖਿਡਾਰੀ ਜੱਫੇ ਲਾਵੇਗਾ ਭਲੂਰ ਦੇ ਵਿੱਚ। ਅਰਸ਼ ਦੇ ਲਈ 100 ਰੁਪਇਆ ਡੀਆਰ ਬ੍ਰੈਡ ਕੰਪਨੀ ਦੇ ਵੱਲੋਂ ਹੈ। ਔਰ arsh bhaloor ਵਾਲਾ ਟੱਚ pali ਨੂੰ ਮਾਰ ਕੇ ਅੰਕ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਕਿ ਵੱਢ ਖਾਣੇ ਨੇ ਜਾਪੀ ਤੀਰਥ ਤੇ ਗੁਲਜ਼ਾਰ ਬਈ, ਨੱਚਦਾ ਟੱਪਦਾ ਆਉਂਦਾ ਅਜਮੇਰ ਜਲਾਲ ਬਈ, ਦੌਰੇ ਉੱਤੇ ਸ਼ੇਰ ਸਿੱਧਵਾਲੀ ਕੀਤੇ ਦੇਖਣ ਵਾਲੇ ਜੱਫੇ ਹੁੰਦੇ ਐ ਬਲਜੀਤ ਤੇ ਜੀਤੇ ਦੇ, ਦੇਖਣ ਵਾਲੇ ਜੱਫੇ ਹੁੰਦੇ ਐ ਬਲਜੀਤ ਤੇ ਜੀਤੇ ਦੇ। gurpinda samdh bhai ਦੀ ਧਰਤੀ ਦਾ ਕੌਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ, ਅਸਮਾਨ ਦੇ ਵਿੱਚ ਉੱਡਦੀ ਹੋਈ ਚਾਮ ਚੜਿੱਕ ਦੀ ਗੱਲ, ਅਸਮਾਨ ਦੇ ਵਿੱਚ ਦੂਧੀਆ ਰੌਸ਼ਨੀ ਦੇ ਵਿੱਚ ਉੱਡਦੀ ਹੋਈ ਚਾਮ ਚੜਿੱਕ ਦੀ ਗੱਲ, ਮੈਦਾਨ ਦੇ ਵਿੱਚ ਚੁੰਬੜੀ ਹੋਈ ਚਾਮ ਚੜਿੱਕ, ਇਹ sona ਵਾਂਦਰ ਡੋਰ ਦੀ ਧਰਤੀ ਦਾ ਹੈ। ਅਸਮਾਨ ਦੇ ਵਿੱਚ ਵੀ ਚਾਮ ਚੜਿੱਕ ਤੇ ਮੈਦਾਨ ਦੇ ਵਿੱਚ ਵੀ ਚਾਮ ਚੜਿੱਕ, ਗੱਲ ਵੱਖਰੀ ਹੈ ਕਿ sona ਚਾਮ ਚੜਿੱਕ ਬਣ ਗਿਆ ਅੰਕ ਜਾਫੀ ਦਾ।
ਉਹ ਕਹਿੰਦੇ ਵੀ ਖੇਡ ਮੈਦਾਨ ਵਿੱਚ kanu ਦੀ ਕਬੱਡੀ ਕਿ ਵੱਜਣ ਤਾੜੀਆਂ ਜਦੋਂ ਵੀ ਜੀਤੀ ਜੱਫਾ ਲਾਉਂਦਾ ਏ, ਮਾਰ ਕੇ ਥਾਪੀ ਸੁਰਖਪੁਰੀਆ ਨੰਬਰ ਲਿਆਉਂਦਾ ਏ। ਲੋਕੀ ਖੜ ਖੜ ਗੱਲਾਂ ਕਰਦੇ ਨੀ ਬਿੱਟੂ ਜੁਗਾਲ ਦੀਆਂ, ਵਿੱਚ ਵਿਦੇਸ਼ਾਂ ਧੁੰਮਾਂ ਪਈਆਂ ਨੇ ਗੁਰਲਾਲ ਦੀਆਂ। ਬੜਾ ਪਿਆਰ ਦਿੰਦੇ ਅੱਜ ਜੋ ਬਣਿਆ ਜੋ ਦੇਰਾਂ ਦਾ, ਖੇਡ ਕਬੱਡੀ ਖੇਡਣ ਦਾ ਸ਼ੌਂਕ ਪੰਜਾਬੀ ਸ਼ੇਰਾਂ ਦਾ। ਉਧਰਲੇ ਪਾਸੇ kulwinder ਨੂੰ ਕਹਿੰਦੇ ਵੀ ਹਲਕਾ ਦੌ ਦਿੰਦਾ ਹੋਇਆ ਨੌਜਵਾਨ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ। ਜਸਵਿੰਦਰ kanu ਇੱਕ ਪਾਸੇ ਜਗਤ ਸਿੰਘ ਵਾਲੇ ਦੀ ਧਰਤੀ ਦਾ। ਲਓ ਖੇਡ ਮੈਦਾਨ ਵਿੱਚ ਦੇਖ ਲੈ ਵੀ ਆ ਚੱਲਿਆ ਸਰਦਾਰ ਸਾਧੂ ਸਿੰਘ ਚੱਠੇ ਦਾ ਸ਼ਿੰਗਾਰਿਆ ਹੋਇਆ ਨੌਜਵਾਨ ਖਿਡਾਰੀ। ਮੇਰੀ ਵੀਰੋ, ਬਾਬਾ ਜੀ ਨੇ ਅੱਜ ਆਸ਼ੀਰਵਾਦ ਦਿੱਤਾ ਇਸ ਖਿਡਾਰੀ ਨੂੰ ਵੀ ਤਕੜਾ ਹੋ ਕੇ ਖੇਡ ਨੌਜਵਾਨ। ਲਓ ਇਹ ਜਵਾਨੀ ਬਾਬਾ ਜੀ ਆਖਦੇ ਵੀ ਵਾਰ-ਵਾਰ ਨਹੀਂ ਆਉਂਦੀ, ਇੱਕ ਵਾਰ ਆਉਂਦੀ ਹੈ। ਔਰ ਦੇਖ ਲੈ ਵੀ ਪੁਆਇੰਟ ਜਿਹੜਾ ਧਾਵੀ ਦਾ।
ਵਾਕਈ ਕਹਿੰਦੇ ਨੇ ਹੱਥ ਵਿੱਚ ਸੋਟੀ ਐਨਕ ਮੋਟੀ, ਬਾਬਾ ਕੁਝ ਲੱਭੀ ਜਾਂਦਾ ਹੈ। ਐਨੇ ਨੂੰ ਰੌਲਾ ਪਾਉਂਦੇ ਕੁਝ ਗੱਭਰੂ ਮੁੰਡੇ ਆਏ, ਬਾਬਾ ਕੀ ਭਾਲਦਾ? ਬਾਬਾ ਕਹਿੰਦਾ ਪੁੱਤ ਮੈਂ ਵੀ ਤੁਹਾਡੇ ਨਾਲ ਦਾ, ਗੁਆਚ ਗਈ ਜਵਾਨੀ ਮੇਰੀ ਉਹ ਭਾਲਦਾ ਹੈ, ਗੁਆਚ ਗਈ ਜਵਾਨੀ ਮੇਰੀ ਉਹ ਭਾਲਦਾ ਹੈ। ਵਾਕਈ ਕਹਿੰਦੇ ਨੇ ਜਵਾਨੀ ਇੱਕ ਵਾਰ ਆਉਂਦੀ ਹੈ, ਬਾਰ-ਬਾਰ ਨਹੀਂ ਆਉਂਦੀ। ਜਵਾਨੀ ਉਹ ਚੀਜ਼ ਹੈ ਜਿਹੜੀ ਜਾ ਕੇ ਨਹੀਂ ਆਉਂਦੀ ਤੇ ਬੁਢਾਪਾ ਉਹ ਚੀਜ਼ ਹੈ ਜਿਹੜਾ ਆ ਕੇ ਨਹੀਂ ਜਾਂਦਾ। ਦੋਸਤੋ ਇਹ ਜਵਾਨੀ ਵਾਰ-ਵਾਰ ਨਹੀਂ ਆਉਣੀ। ਸੋ ਸਾਂਭ ਲਓ, ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ gurpinda, ਪੰਜਾਬ ਦੀ ਚੜ੍ਹਦੀ ਹੋਈ ਜਵਾਨੀ ਹੈ ਮਿੱਤਰੋ, samdh bhai ਪਿੰਡ ਵਾਲਾ ਇੱਕ ਪਾਸੇ ਵਧਿਆ ਹੋਇਆ, ਉਧਰ ਬਾਂਦਰ ਡੋਰ ਦੀ ਧਰਤੀ ਦਾ ਨੌਜਵਾਨ। ਕਬੱਡੀ ਦਾ ਪੁਆਇੰਟ ਧਾਵੀ ਦਾ।
ਪੀਟੀ ਦੇ ਲਈ ਉਹਦੇ ਮਾਮਾ ਜੀ ਮੰਦਰ ਜੀ ਹੁਣਾਂ ਵੱਲੋਂ ਮੇਰੀ ਵੀਰੋ 100 ਰੁਪਇਆ ਸਪੈਸ਼ਲ ਇਨਾਮ ਦਿੱਤਾ ਗਿਆ ਪੀਟੀ ਦੇ ਲਈ ਉਹਦੇ ਮਾਮਾ ਜੀ ਵੱਲੋਂ। ਕਹਿੰਦੇ ਵੀ 100 ਰੁਪਏ ਦਾ ਵੱਡਾ ਮਾਣ ਸਨਮਾਨ ਆ। ਆ ਚੱਲਿਆ ਕਹਿੰਦੇ ਵੀ ਉਸ ਵੇਲੇ ਜਸਵਿੰਦਰ kanu. ਲਓ ਵੱਧ ਕੇ ਕਬੱਡੀ ਪਾਉਂਦਾ ਜਗਤ ਸਿੰਘ ਵਾਲੇ ਪਿੰਡ ਦਾ। ਲక్ష్ਮਣ ਸਿੰਘ ਜੀ ਤੁਰ ਫਿਰ ਕੇ, ਤੁਰ ਫਿਰ ਕੇ ਆਪਾਂ ਮੇਲਾ ਦੇਖੀਏ। ਲਓ ਪੁਆਇੰਟ ਜਿਹੜਾ ਧਾਵੀ ਦਾ, ਡਬਲ ਟੱਚ ਦਾ ਇਸ਼ਾਰਾ ਜਿਹੜਾ ਹੋਇਆ, ਪੁਆਇੰਟ ਜਿਹੜਾ ਰੇਡਰ ਦਾ। ਲਓ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ। ਵੱਡਾ ਧੰਨਵਾਦ ਹੈ ਸਾਡੇ ਪੰਜਾਬ ਪੁਲਿਸ ਦੇ ਨਾਲ ਵੀਰਾਂ ਦਾ। ਲక్ష్ਮਣ ਸਿੰਘ ਜੀ ਹੌਲਦਾਰ ਪੰਜਾਬ ਪੁਲਿਸ ਮੇਰੇ ਆਪਣੇ ਹੀ ਪਿੰਡ ਦੇ ਨੇ ਔਰ ਵੱਡੀਆਂ ਜ਼ਿੰਮੇਵਾਰੀਆਂ ਨਿਭਾਈਆਂ ਨੇ। ਮੈਂ ਉਹਨਾਂ ਦੀ ਸਮੁੱਚੀ ਟੀਮ ਦਾ ਉਹ ਵੱਡਾ ਧੰਨਵਾਦ ਕਰਾਂਗਾ। ਔਰ ਲక్ష్ਮਣ ਜੀ ਥੋੜਾ ਜਿਹਾ ਤੁਰ ਫਿਰ ਕੇ ਤਾਂ ਕਿ ਦਰਸ਼ਕਾਂ ਨੂੰ ਉਡੀਕਾਂ ਨਾ ਲੱਗੇ। ਲਓ ਖੇਡ ਮੈਦਾਨ ਵਿੱਚ ਸੁਖਮੰਦਰ ਦੀ ਪਾਈ ਹੋਈ ਕਬੱਡੀ Jangiana ਪਿੰਡ ਦਾ, ਉਹ ਤੋਂ ਡਬਲ ਟੱਚ, ਡਬਲ ਟੱਚ ਦੇ ਦਿਆਲਪੁਰਾ ਆਖਦਾ ਵੀ ਪੁਆਇੰਟ ਧਾਵੀ ਦਾ। ਕੀਪੇ ਬਹੁਤ ਸਿਆਣੇ ਖਿਡਾਰੀ ਹੋ, ਬਹੁਤ ਸਿਆਣੇ ਖਿਡਾਰੀ ਹੋ। ਰੈਫਰੀ ਦਾ ਫੈਸਲਾ ਅਟੱਲ ਹੋਵੇਗਾ, ਪੁਆਇੰਟ ਉਹਦਾ, ਇਸ਼ਾਰਾ ਜਿਹਦੇ ਵੱਲ ਹੋਵੇਗਾ, ਰੈਫਰੀ ਦਾ ਫੈਸਲਾ ਅਟੱਲ ਹੋਵੇਗਾ। ਬਹੁਤ ਸਿਆਣੇ ਖਿਡਾਰੀ ਹੋ। ਚੱਲ ਵੀ ਜਵਾਨਾ ਪਾ ਵੀ ਕਬੱਡੀ। ਕਿ ਰੈਫਰੀ ਜਾਣ ਬੁੱਝ ਕੇ ਗਲਤੀ ਕਰਦਾ ਨਹੀਂ, ਜੇ ਹੋ ਜੇ ਤਾਂ ਪੂਰਾ ਦਿੰਦਾ। ਧੌਲ ਦੀ ਥਾਂ ਤੇ ਖਿਡਾਰੀ ਮਾਰੇ ਲੱਫੜ, ਸਿਆਣਾ ਰੈਫਰੀ ਉਸ ਖਿਡਾਰੀ ਨੂੰ ਘੂਰ ਦਿੰਦਾ ਤੇ ਜਿਹੜੇ ਜਾਫੀ ਨੇ ਚੁੰਘਿਆ ਹੋਵੇ ਮਾਂ ਦਾ ਦੁੱਧ, ਕੈਂਚੀ ਮਾਰ ਕੇ ਰੇਡਰ ਨੂੰ ਨੂੜ ਦਿੰਦਾ। ਤੇ ਜਸਵਿੰਦਰ ਸਾਹਿਬ ਫਿਰ ਕੋਈ ਸਮਾਂ ਇਹੋ ਜਿਹਾ ਵੀ ਹੁੰਦਾ ਜਦੋਂ ਪਊਆ ਬੋਤਲ ਤੋਂ ਵੱਧ ਸਰੂਰ ਦਿੰਦਾ। ਲਓ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ, ਅੰਕ ਅਰਸ਼ ਭਲੂਰ ਵਾਲੇ ਦੇ ਖਾਤੇ।
ਲਓ ਜੀ, ਉਹਨਾਂ ਪਊਏ ਤੇ ਬੋਤਲਾਂ ਦੀ ਗੱਲ ਕਰਨੀ ਬੰਦ ਕਰ ਦੇ, ਕਿਉਂਕਿ ਜਦੋਂ ਇਸ ਵਕਤ 'ਚ ਪਊਏ ਬੋਤਲਾਂ ਦੀ ਗੱਲ ਕਰਾਂਗੇ ਤਾਂ ਦਰਸ਼ਕ ਆਪਾਂ ਭਾਰ ਹੋ ਜਾਂਦੇ ਨੇ। ਪਰ ਇਧਰਲੇ ਪਾਸੇ ਦੇਖਦਾ ਕੌਡੀ ਮੈਦਾਨ ਦੇ ਵਿੱਚ ਪੈਂਦੀ ਹੋਈ, ਇੱਕ ਪਾਸੇ ਗੱਜ ਚੌੜੀ ਛਾਤੀ ਵਾਲਾ, ਦੌਰਿਆਂ 'ਚ ਜਾਣ ਵਾਲਾ ਸਤਿੰਦਰ ਸਿੰਘ ਪੀਟੀ ਖਿੜਕੀ ਵਾਲੇ ਦੀ ਧਰਤੀ ਤੇ ਖੇਡ ਕਬੱਡੀ ਦੇ ਵਿੱਚ ਆਪਣੀ ਵੱਖਰੀ ਜਿਹੀ ਪਹਿਚਾਣ ਬਣਾਉਂਦਾ ਹੋਇਆ, ਅੰਕ ਪੀਟੀ ਦੇ ਖਾਤੇ ਦੇ ਵਿੱਚ ਜੁੜਿਆ ਹੋਇਆ।
75 ਕਿਲੋ ਵਰਗ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਨੇ, 75 ਕਿਲੋ ਵਰਗ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ। 75 ਕਿਲੋ ਵਰਗ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਨੇੜੇ ਪੁੱਜ ਜਾਣ। ਚੱਲੇ ਨਾਲ ਉਹਨਾਂ ਪਾ ਕਬੱਡੀ ਜਸਵਿੰਦਰ ਸਿੰਘ ਜਗਤ ਸਿੰਘ ਵਾਲੇ ਦੀ ਧਰਤੀ ਦਾ, ਮੁਕਤਸਰ ਜ਼ਿਲ੍ਹੇ ਦੇ ਜਗਤ ਸਿੰਘ ਵਾਲਾ ਪਿੰਡ ਦਾ ਜਸਵਿੰਦਰ ਸਿੰਘ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਉਧਰਲੇ ਪਾਸੇ gurprit ਨੂੰ ਟੱਚ ਕੀਤਾ, ਅੰਕ ਜਸਵਿੰਦਰ ਸਿੰਘ kanu ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਫਰਕ ਦੇ ਡੌਲੇ ਪੈਣ ਪੱਟਾਂ ਵਿੱਚ ਘੋਗੀਆਂ, ਸਾਨਾਂ ਵਾਲੇ ਸਰੀਰ ਵਿੱਚ ਤਾਕਤਾਂ ਨੇ ਗੁੱਝੀਆਂ। ਫਰਕ ਦੇ ਡੌਲੇ ਪੈਣ ਪੱਟਾਂ ਵਿੱਚ ਘੋਗੀਆਂ, ਸਾਨਾਂ ਵਾਲੇ ਸਰੀਰ ਵਿੱਚ ਤਾਕਤਾਂ ਨੇ ਗੁੱਝੀਆਂ। ਰਣਜੀਤ ਸਿੰਘ ਧੂਰਿਆ ਵੀ ਦੇਖਣ ਵਾਲੀ ਗੱਲ ਹੈ ਖੇਡ ਕਬੱਡੀ ਦੇ ਮੈਦਾਨ ਦੇ ਵਿੱਚ। ਆਹ ਵੇਖ ਲੈ, ਇੱਕ ਪਾਸੇ ਮਾਂ ਦਾ ਵਟੇ ਕੱਢ, ਜਿਵੇਂ ਕਹਿੰਦੇ ਨੇ ਵੀ ਕਮਾਲ ਕਰ ਦਿੱਤੀ ਭਲੂਰ ਵਾਲੇ ਬਸੰਤ ਸਿੰਘ ਨੇ। ਬੱਲੇ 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 ਹੋ ਗਈ ਮਿੱਤਰੋ।
ਵਾਹ ਨਹੀਂ ਰੀਸਾਂ ਗੱਭਰੂ ਦੀਆਂ। ਇਹ ਆ ਬਸੰਤ ਭਲੂਰ ਦਾ, ਉਧਰਲੇ ਪਾਸੇ ਕਹਿੰਦੇ ਵੀ ਸਮਾਲ ਭਾਈ ਦਾ gurpinda. ਬੱਲੇ ਬੱਲੇ ਬੱਲੇ, ਪੁਆਇੰਟ ਧਾਵੀ ਦਾ, ਅੰਕ ਰੇਡਰ ਦਾ। ਇਸ ਪੁਆਇੰਟ ਤੇ ਦੋਨੋਂ ਖਿਡਾਰੀਆਂ ਦਾ ਪੂਰਾ ਤਾਨ ਲੱਗਿਆ। ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਲਾ ਕੇ ਪੂਰਾ ਤਾਨ ਮਿੱਤਰੋ। ਕਬੱਡੀ ਭੰਗੜਾ ਪੰਜਾਬ ਦੀ ਸ਼ਾਨ ਮਿੱਤਰੋ। ਇਹਦੇ ਬਹੁਤ ਹੀ ਪਿਆਰੇ ਵੀਰ ਮੋਹਨ ਸਿੰਘ ਜੀ ਸਰਪੰਚ ਲੰਬ ਵਾਲੀ ਔਰ ਰੈਣੀ ਵੀਰ ਵਿਸ਼ੇਸ਼ ਤੌਰ ਤੇ ਦੱਸ ਲਈ 2-200 ਰੁਪਏ ਦਾ ਵੱਡਾ ਮਾਨ ਜਿਹੜਾ ਭੇਜਦੇ ਨੇ, ਬੋਲਾਂ ਤੋਂ ਖੁਸ਼ ਹੋ ਕੇ ਵੱਡਾ ਧੰਨਵਾਦੀ ਹੈ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਲੰਬ ਵਾਲੀ ਪਿੰਡ ਤੋਂ ਕਹਿੰਦੇ ਵੀ ਮੋਹਨ ਸਿੰਘ ਜੀ ਸਰਪੰਚ ਔਰ ਨਾਲ ਹੀ ਰੈਣੀ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਦੱਸ ਦੇ ਲਈ ਬਹੁਤ ਵੱਡਾ ਮਾਨ ਭੇਜਦੇ ਨੇ। ਪੀਟੀ ਦੇ ਲਈ 100 ਰੁਪਿਆ ਸੰਤਾਂ ਵੱਲੋਂ ਵੱਡੇ ਮਾਣ ਹੈ ਜਿਹੜੇ ਪੀਟੀ ਦੇ ਲਈ ਮੇਰੇ ਵੀਰੋ, 100 ਰੁਪਿਆ ਪੀਟੀ ਦੇ ਲਈ ਸੰਤਾਂ ਵੱਲੋਂ ਵੱਡਾ ਮਾਣ ਹੈ। ਉਧਰਲੇ ਪਾਸੇ ਦੇਖ ਲਾ ਵੀ ਪੁਆਇੰਟ ਜਿਹੜਾ ਪੀਟੀ ਦੇ ਹਿੱਸੇ ਹੈ। ਅੱਜ ਤੇ ਕਹਿੰਦੇ ਸੰਤਾਂ ਨੇ ਆਪ ਇਸ ਨੌਜਵਾਨ ਨੂੰ ਮੇਰੇ ਵੀਰੋ ਆਸ਼ੀਰਵਾਦ ਦਿੱਤਾ, ਵੱਡੀ ਮਿਹਰ ਹੋਈ ਹੈ ਇਸ ਨੌਜਵਾਨ ਦੇ ਉੱਪਰ। ਲਓ ਦੇਖ ਲੈ ਵੀ ਇਸ ਵੇਲੇ ਪਾਈ ਹੋਈ ਕਬੱਡੀ ਸੰਤ ਬਾਬਾ ਰਾਜਾ ਰਾਮ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਸਾਂਝੀਆਂ ਕਰ ਰਹੇ ਆ ਮੇਰੇ ਵੀਰੋ। ਲਓ ਖੇਡ ਮੈਦਾਨ ਵਿੱਚ ਦੇਖ ਲੈ ਵੀ ਅੱਜ ਕਿਹੜੇ ਘਰ ਦੇ ਕੌਲਿਆਂ ਤੇ ਤੇਲ ਚੋਏ ਜਾਣੇ ਆ, ਕਿਹੜੇ ਘਰ ਨੂੰ ਕਹਿੰਦੇ ਵੀ ਅੱਜ ਮੁਬਾਰਕਾਂ ਮਿਲਦੀ ਹੈ ਮੇਰੀ ਵੀਰੋ, ਇਹ ਤਾਂ ਸਮਾਂ ਦੱਸੇਗਾ। ਫਿਲਹਾਲ ਦੇਖ ਲੈ ਵੀ ਜਸਵਿੰਦਰ kanu ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ।
ਫਾਈਨਲ ਦੇ ਵਿੱਚ ਭਲੂਰ, ਮੇਰਾ ਖਿਆਲ ਹੈ ਵੀ ਫਾਈਨਲ ਦੇ ਵਿੱਚ ਭਲੂਰ ਪੁੱਜ ਗਈ ਹੈ। ਭਲੂਰ ਦਾ ਮੈਚ ਹੋਵੇਗਾ ਇੰਦਗੜ੍ਹ ਦੇ ਨਾਲ। ਫਾਈਨਲ ਦੇ ਵਿੱਚ ਭਲੂਰ ਦੀ ਟੀਮ ਜਿਹੜੀ ਪੁੱਜ ਗਈ ਹੈ ਫਾਈਨਲ ਦੇ ਵਿੱਚ।
ਬਣਾ ਕੇ ਜਾਫੀ ਧਾਵੀ ਰੇਡ ਪਾਉਣ ਚੱਲਿਆ ਬਾਈ ਦੀ ਥਾਪੀ ਉੱਤੇ ਥਾਪੀ। ਉਂਝ।